ਮੇਰੇ ਮਿੱਤਰੋ, ਮਾਝੇ ਦੀ ਧਰਤੀ ਪਾਕ ਪਵਿੱਤਰ ਧਰਤੀ ਹੈ। ਮਜੀਦਾ ਪਹਿਲਵਾਨ ਜੀ ਆਓ, ਸ਼ਾਦੀ ਪਹਿਲਵਾਨ ਜੀ ਬੁਲਾ ਰਹੇ ਆ। ਤੇ ਇੱਧਰ
ਹੈਲੋ ਭਾਜੀ ਪਰਮਿੰਦਰ, ਕੁਸ਼ਤੀ ਸ਼ੁਰੂ ਕਰਾ ਦਿਓ, ਸਰੀਰ ਠੰਡੇ ਪੈ, ਆਨੰਦ ਨਹੀਂ ਆਉਣਾ। ਆਹ ਜਿਹੜਾ ਮੁੰਡਾ ਤੁਸੀਂ ਕਹਿੰਦੇ ਬਾਈ ਡਾਟਾ ਦੇਣਾ ਤਾਂ ਦੇ ਸਕਦੇ, ਉਸ ਤੋਂ ਬਾਅਦ ਵਿੱਚ ਮਾਈਕ ਮੈਂ ਫੜ ਲੂੰਗਾ। ਗੋਪੀ, ਦੇਣਾ ਕਹਿੰਦੇ? ਹਾਂ ਬਈ, ਦੇਣਾ ਕੋਈ ਬਾਈ ਡਾਟਾ?
ਹਾਂਜੀ, ਆਹ ਸਾਹਮਣੇ ਜਿਹੜੀ ਕੁਸ਼ਤੀ, ਕਹਿੰਦੇ ਵੀ ਦੋ ਵੀਰ ਹੋਏ ਨੇ, ਵੱਡਾ ਸੁੱਖਾ ਤੇ ਛੋਟਾ ਬੱਬੂ। ਕਹਿੰਦੇ ਵੀ ਗਰੀਬੀ ਚੋਂ ਉੱਠੇ ਤੇ ਚੋਟੀ ਦੇ ਮਗਰ ਕੁਸ਼ਤੀਆਂ ਲੜੀਆਂ। ਕਦੇ ਕਹਿੰਦੇ ਵੀ ਜੱਸੇ ਪੱਟੀ ਨਾਲ ਕੁਸ਼ਤੀਆਂ ਹੋਈਆਂ ਸੁੱਖੇ ਦੀਆਂ, ਕਦੇ ਕਹਿੰਦੇ ਜੰਮਸ਼ਈ ਨਾਲ ਕੁਸ਼ਤੀਆਂ ਹੋਈਆਂ, ਕਦੇ ਪੰਮੇ ਡੇਰੇ ਬਾਬੇ ਨਾਨਕ ਨਾਲ, ਕਦੇ ਸੋਨੀ ਸਹੋਲੇ ਨਾਲ ਕੁਸ਼ਤੀਆਂ ਹੋਈਆਂ। ਕਹਿੰਦੇ ਵੀ ਸੁੱਖੇ ਨੇ ਵੀ ਚੋਟੀ ਦੇ ਮਲਕੇ ਦੇ ਜਿੱਤ ਕੀਤੇ ਆ। ਇਹ ਸੁੱਖੇ ਦਾ ਛੋਟਾ ਵੀਰ ਆ, ਇਹ ਬੱਬੂ ਗੁਰਦਾਸਪੁਰੀਆ, ਬੱਬੇ ਹਾਲੀਆ ਕਹਿੰਦੇ ਵੀ ਨਗਰ ਆ। ਇੱਕ ਵਾਰੀ ਦਰਸ਼ਕੋ ਜ਼ੋਰਦਾਰ ਤਾੜੀਆਂ ਮਾਰ ਦਿਓ ਵੀ। ਕਹਿੰਦੇ ਵੀ ਗੁਰਦਾਸਪੁਰ ਤੋਂ ਆਇਆ ਤੇ ਕਿਸੇ ਗੱਲ ਨੂੰ ਆਇਆ। ਉੱਚੇ ਲੰਮੇ ਸੋਹਣੇ ਸੁਨੱਖੇ, ਇਹ ਗੱਭਰੂ ਅੰਮ੍ਰਿਤਸਰੀਏ, ਸਿੱਖੀ ਦੇ ਵਿੱਚ ਮੋਢੀ ਬਣ ਗਏ। ਇਹ ਗੱਭਰੂ ਅੰਮ੍ਰਿਤਸਰੀਏ, ਨੋਟਾਂ ਦੇ ਨਾਲ ਜੇਬਾਂ ਭਰ ਕੇ, ਆ ਰੱਖਣ ਜਲੰਧਰ ਵਾਲੇ, ਮੁਲਕ ਬੇਗਾਨੇ ਜਾ ਕੇ ਵਸ ਗਏ, ਲਾ ਕੇ ਘਰਾਂ ਨੂੰ ਤਾਲੇ, ਨਿਡਰ ਹੋ ਕੇ ਗੁਰਦਾਸਪੁਰੀਏ, ਘਰ ਦੀ ਕੱਢਣ ਦੇ ਸ਼ੌਂਕੀ, ਬਠਿੰਡੇ ਵਾਲੇ ਰਫਲਾਂ ਰੱਖਣ ਦੇ ਸ਼ੌਂਕੀ। ਹਾਂਜੀ, ਮੁੰਡੇ ਭਾਈ ਆ ਜਾਈਏ।
ਗੱਲ ਮੇਰੇ ਵੀਰ ਨੇ ਬੱਬੂ, 200 ਕਿਲੋਮੀਟਰ ਦੀ ਦੂਰੀ ਤੇ ਇਹ ਮੁੰਡੇ ਦਾ ਪੂਰਾ ਘਰ ਬਣਦਾ ਹੈ, ਡਗਰਪੁਰਾ ਪਿੰਡ ਪੈਂਦਾ ਹੈ ਯੂਪੀ ਦਾ। ਤੇ ਐਨ ਕਹਿੰਦੇ ਗੱਲਾਂ ਸਿਰੇ ਦੀਆਂ ਹੋਈਆਂ ਪਈਆਂ ਤੇ ਚੱਕ ਸੋਢੀ ਮੈਕ ਸ਼ੇਰ ਦੇ।
ਵਾਕਈ ਕਹਿੰਦੇ ਮੁੰਡੇ ਨੇ ਵਿਸਥਾਰ ਦੇ ਨਾਲ ਕਿਲੋਮੀਟਰ ਗਿਣ ਕੇ ਦੱਸ ਦਿੱਤੇ ਆ ਵੀ ਮੁੰਡਾ ਕਿੱਥੋਂ ਆਇਆ, ਕਿਹਦਾ ਪੁੱਤਰ ਆ, ਵਿਰਸੇ ਚੋਂ ਮੱਲੀ ਮਿਲੀ ਹੋਈ ਆ। ਦੂਸਰੇ ਪਾਸੇ ਮਾਝੇ ਵਾਲੇ ਦੇ ਵੀ ਰਿਕਾਰਡ ਬੋਲਦੇ ਆ ਕਿ ਚੋਰੀ ਹੋ ਗਿਆ ਲਾਲੇ ਦੀ ਜੇ ਵਹੀ ਮਿੱਤਰੋ, ਭੈੜੀ ਲੁੱਟ ਕੋਈ ਨਾ, ਇਹ ਲੈ ਜਾਓ ਰਿਮਾਂਡ ਤੇ ਪੁਲਿਸ ਯੂਪੀ ਦੀ, ਤੇ ਭੈੜੀ ਕੁੱਟ ਕੋਈ ਨਾ, ਕਰੀਏ ਨਾ ਕਦੇ ਵੀ ਮਜ਼ਾਕ ਮਿੱਤਰੋ, ਮਾੜੇ ਦੇ ਹਾਲਾਤ ਨੂੰ। ਆਸ਼ਕ ਤੇ ਚੋਰ ਦੀ ਸਲਾਮੀ ਮਿੱਤਰੋ, ਹੁੰਦੀ ਕਾਲੀ ਰਾਤ ਨੂੰ। ਵੱਡੇ ਮਾਲਾ, ਵੱਡੇ ਖਰਨਾਲੇ ਆ, ਇਧਰ ਰਾਣਾ ਸਰਪੰਚ ਸਾਹਿਬ ਪਹੁੰਚੇ ਆ। ਬਹੁਤ ਬਹੁਤ ਜੀ ਆਇਆਂ ਨੂੰ। ਉਹ ਇਲਾਕਾ ਪਿਆਰ ਕਰਦਾ ਮੇਰੇ ਮਿੱਤਰੋ। ਰਾਣਾ ਸਰਪੰਚ ਸਾਹਿਬ ਹੋਰਾਂ ਤੋਂ ਗੁਰਨਾਮ ਸਿੰਘ ਸਰਪੰਚ ਸਾਹਿਬ ਬੈਠੇ ਆ, ਸੁਰਜੀਤ ਸਿੰਘ ਜੀ ਬੈਠੇ ਆ, ਸਰਦਾਰ ਜਸਵੰਤ ਸਿੰਘ ਜੀ ਬੈਠੇ ਆ, ਗੁਰਮੇਲ ਸਿੰਘ ਜੀ ਬੈਠੇ ਆ ਤੇ ਮਿੰਟੂ ਭਾਜੀ ਹੋਰਾਂ ਦਾ ਬਹੁਤ ਵੱਡਾ ਮੋਢਿਆਂ ਤੇ ਭਾਰ, ਵੱਡੀ ਜ਼ਿੰਮੇਵਾਰੀ ਆ ਸੁਖਦੇਵ ਮਿੱਤਰੀ ਹੋਰਾਂ ਦਾ ਤੇ ਮਨਜੀਤ ਮਾਨ ਹੋਰਾਂ ਦਾ। ਵੱਡਾ ਧੰਨਵਾਦ ਮੰਨਿਆ ਗਿਆ ਇੱਥੇ।
ਬਾਕੀ ਇਸ ਕੁਸ਼ਤੀ ਦੇ ਉੱਤੇ ਸਾਡਾ ਪਿਆਰ ਵਿਜੇ ਕੁਮਾਰ ਕਲਿਆਣਪੁਰੀਆ, ਯਾਨੀ ਕਿ ਇਸ ਨਗਰ ਦਾ ਜਵਾਈ ਭਾਈ ਸਰਦਾਰ ਦਵਿੰਦਰ ਸਿੰਘ ਜੀ ਉਹਨਾਂ ਦਾ, ਕਹਿੰਦੇ ਵੀ ਜਵਾਈ ਭਾਈ ਜਿਹਨੂੰ ਆਪਾਂ ਪੰਜਾਬੀ ਵਿੱਚ ਪ੍ਰਾਹੁਣਾ ਕਹਿੰਦੇ ਆ, ਤੇ ਕਹਿੰਦੇ ਸਪੇਨ ਜਾ ਵਸਿਆ, ਬਾਬੇ ਨੇ ਸੁਣ ਲਈ ਹੈ, ਆਹ ਸੋਨੇ ਦੀ ਮੁੰਦਰੀ ਜੇਤੂ ਭਲਵਾਨ ਨੂੰ ਦਿੱਤੀ ਜਾਣੀ ਹੈ। ਤੇ ਉਹਨਾਂ ਦੇ ਨਾਲ ਕੁਲਦੀਪ ਸਿੰਘ ਸਾਡਾ ਭਰਾ ਟੁੱਟਾਂ ਵਾਲਾ ਪਹੁੰਚਿਆ ਹੋਇਆ ਹੈ। ਸੋ ਕਹਿੰਦੇ ਸੰਧੂ ਪਰਿਵਾਰ ਹੈ, ਧੰਨਵਾਦ ਕਰਦੇ ਕੁਲਦੀਪ ਸਿੰਘ ਟੁੱਟਕਲਾਂ ਵਾਲਾ, ਉਹ ਵੀ ਕਹਿੰਦੇ ਨਾਲ ਪੁੱਜਿਆ ਮੁੰਦਰੀ ਲੈ ਕੇ। ਜਸਵਿੰਦਰ ਸਿੰਘ ਜੀ ਹੁਣੀ ਮੁੰਦਰੀ ਲੈ ਕੇ ਪਹੁੰਚੇ ਹੋਏ ਨੇ। ਕਹਿੰਦੇ ਵੀ ਮਾਲਕ ਨੇ ਮਿਹਰ ਕੀਤੀ ਹੈ, ਅਰਦਾਸ ਕਰਦੇ ਆ ਵੀ ਬਾਬਾ ਜੀ ਸਾਰਿਆਂ ਦੀ ਮਨੋਕਾਮਨਾ ਪੂਰੀ ਕਰੇ। ਤੇ ਉਧਰਲੇ ਪਾਸੇ ਤੱਕਦੇ ਹੋਏ ਆਪਾਂ ਖੇਡ ਦੇ ਮੈਦਾਨ ਵਿੱਚ ਮੱਲ ਸੱਜੇ ਖੱਬੇ ਹੈ, ਐਨ ਕਹਿੰਦੇ ਵੀ ਗੱਲਾਂ ਸਿਰੇ ਦੀਆਂ ਲੱਗੀਆਂ ਪਈਆਂ। ਮੁੰਡਾ ਯੂਪੀ ਵਾਲਾ ਸੰਧੂ ਉੱਪਰਲੀ ਸਾਈਡ ਤੇ ਆ ਗਿਆ ਮੇਰੇ ਵੀਰੋ। ਇਹ ਮੁੰਡਾ ਬੜੀ ਦੂਰੋਂ ਚੱਲ ਕੇ ਆਇਆ, ਹਰਿਦੁਆਰ ਤੋਂ ਲਗਭਗ 200 ਕਿਲੋਮੀਟਰ, ਬਹੁਤ ਬਾਟ ਬਣ ਜਾਂਦੀ ਹੈ ਤੇ ਐਨ ਕਿਸੇ ਗੱਲ ਨੂੰ ਆਇਆ ਹੈ, ਕਿਸੇ ਗੱਲ ਨੂੰ ਆਇਆ।
ਕਹਿੰਦਾ ਬਾਪੂ ਪੂਰੀ ਮੱਝ ਲਿਆਵੇ, ਜਿਹਦਾ ਦੁੱਧ ਡੇਅਰੀ ਨਾ ਜਾਵੇ। ਉਹ ਚਾਰ ਬੱਕਰੇ ਦਾ ਫਿਰ ਪਾਉਣਾ ਹੀ ਪੈਂਦਾ। ਇਹ ਪੁੱਤ ਨੂੰ ਭਲਵਾਨ ਬਣਾਉਣਾ ਸੰਧੂਆ, ਉਹ ਘਰ ਬਈ ਖਵਾਉਣਾ ਹੀ ਪੈਂਦਾ।
ਜੇ ਗਾਉਣ ਵਾਲੇ ਦੇ ਹਿੱਕ ਵਿੱਚ ਜ਼ੋਰ ਹੈ ਨਹੀਂ, ਉਹ ਬੇਬੇ ਸਾਜ਼ ਵਜਾਉਣ ਦੀ ਲੋੜ ਕੀ ਏ? ਜੇ ਗਾਉਣ ਵਾਲੇ ਦੀ ਹਿੱਕ ਵਿੱਚ ਜ਼ੋਰ ਹੈ ਨਹੀਂ, ਫੂਕ ਕੇ ਸਾਜ਼ ਵਜਾਉਣ ਦਾ ਕੀ ਫਾਇਦਾ? ਜੇ ਰੋਟੀ ਮੱਕੀ ਦੀ ਨਹੀਂ ਆਉਂਦੀ ਤੇ ਕੱਲਾ ਸਾਗ ਬਣਾਉਣ ਦਾ ਕੀ ਫਾਇਦਾ? ਜਿਹੜੇ ਰੋਗੀ ਨੇ ਪਰਹੇਜ਼ ਨਹੀਂ ਕਰਨਾ ਤੇ ਉਹਦਾ ਇਲਾਜ ਕਰਾਉਣ ਦਾ ਕੀ ਫਾਇਦਾ? ਤੇ ਜਿਹੜਾ ਖਾੜਿਆਂ 'ਚ ਮੱਲ ਨਿੱਤ ਢਹਿੰਦਾ, ਉਹਨੂੰ ਘਿਓ ਖਵਾਉਣ ਦਾ ਕੀ ਫਾਇਦਾ? ਜਿਹੜਾ ਖਾੜਿਆਂ 'ਚ ਮੱਲ ਨਿੱਤ ਢਹਿੰਦਾ,
ਉਹਨੂੰ ਘਿਓ ਖਵਾਉਣ ਦਾ ਕੀ ਫਾਇਦਾ?
ਕਹਿੰਦਾ ਜੇ ਤੂੰ ਚਾਹੁੰਦਾ ਤੂਫਾਨ ਜੰਮਣਾ,
ਇੱਕ ਵਾਰੀ ਪੈਣਾ ਤੈਨੂੰ ਫੇਰ ਜੰਮਣਾ।
ਇੱਕੋ ਵਾਰੀ ਪੌੜੀਆਂ ਨੂੰ ਚੜ੍ਹ ਹੋਣੀਆਂ।
ਓ ਕਾਕਾ ਸਾਡੀਆਂ,
ਉਹ ਸਾਡੀਆਂ ਰੀਸਾਂ ਨੀ ਤੇਰੇ
ਕਰ ਹੋਣੀਆਂ। ਓ ਕਾਕਾ ਸਾਡੀਆਂ।
ਕਹਿੰਦਾ ਮੁੰਡਾ ਮੁੱਢ ਤੋਂ ਹੀ ਸ਼ੌਂਕੀ
ਔਰ ਰਸਗ ਲੈਣ ਦਾ
ਆਉਂਦਾ ਏ ਸਵਾਦ ਗੱਲ।
ਓ ਯਾਰਾ ਤੂੰ ਤੇ ਕਹਿਣ ਦਾ,
ਤੇ ਗੋਰੀਆਂ ਕਰਾਰੀਆਂ ਨੀ
ਜਰ ਹੋਣੀਆਂ।
ਉਹ ਕਾਕਾ ਸਾਡੀਆਂ,
ਓ ਸਾਡੀਆਂ ਰੀਸਾਂ।
ਓ ਯੂਪੀ ਵਾਲਾ, ਯੂਪੀ ਵਾਲਾ ਜੇਤੂ, ਨੀਲੂ ਪਹਿਲਵਾਨ ਦਾ ਪੁੱਤਰ, ਉਹ ਕਹਿੰਦੇ ਵੀ ਨਗਰਪੁਰ ਪਿੰਡ ਵਾਲਾ ਜੇਤੂ ਏ। ਜੇਤੂ ਜਸਵਿੰਦਰ ਸਿੰਘ ਮੁੰਦਰੀ ਪੀਲਾ ਮਾਰੋ, ਹਰਭਜਨ ਸਿੰਘ ਮੁਬਾਰਕਾਂ, ਪਿੰਡ ਨਗਰ ਮੁਬਾਰਕਾਂ। ਇੱਧਰ ਸਾਡੇ ਭਰਾ ਰਮਾਨੀਆ ਤੋਂ ਵੀ ਲਾਈਵ ਜੁੜੇ ਹੋਏ ਸੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਇਧਰਲੇ ਪਾਸੇ ਸਤਿਕਾਰਯੋਗ ਗਿੱਲ
ਯੂਪੀ ਵਾਲਾ ਬਾਜੀ ਮਾਰ ਗਿਆ। ਤੇ ਬਹੁਤ ਵੱਡਾ ਪਿਆਰ ਹੈ ਸਾਰੀ ਸੰਗਤ ਦਾ, ਜੀ ਆਇਆਂ ਨੂੰ, ਸਾਰੇ ਪੰਚਾਂ ਤੇ ਸਰਪੰਚਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ।
ਭਾਜੀ ਇੱਕ ਮਿੰਟ, ਰਵਿੰਦਰ ਰਾਣਾ ਜੀ, ਸਾਰੇ ਜਣੇ ਆ ਜਾਓ, ਮਨਜੀਤ ਮਾਨ ਜੀ, ਸਾਰੇ ਨਗਰ ਦੀ ਪੰਚਾਇਤ, ਸੇਵਾ ਸਿੰਘ ਜੀ ਆ ਜਾਓ। ਇੱਕ ਸਨੈਪ, ਜਗਤਾਰ ਸਿੰਘ ਜੀ ਏਐਸਆਈ ਸਾਹਿਬ, ਕਿ ਇੱਕ ਰਿੰਗ ਵੀ ਪਊਗੀ। ਗੁਲਾਬੀ ਪੱਗ ਬੰਨ੍ਹ ਮਿੱਤਰਾ, ਹੁਣ ਫੇਰ ਮੈਂ ਮਿਲਾ ਦੇ ਗਾਣਾ। ਗੁਲਾਬੀ ਪੱਗ ਜਿਹੜੀ ਇਸ ਵੇਲੇ ਬੱਝ ਰਹੀ ਹੈ ਮੇਰੇ ਵੀਰੋ, ਇਹ ਪਟਕਾ ਯੂਪੀ ਦੇ ਹਿੱਸੇ ਆ ਗਿਆ ਹੈ। ਇਹ ਪਟਕਾ ਯੂਪੀ ਦੇ ਹਿੱਸੇ ਆ ਗਿਆ। ਆਹ ਵੀ ਆ ਗਈ ਮੁੰਦੀ, ਲੈ ਆਂਦੀ ਆ। ਆ ਜਸਵਿੰਦਰ ਸਿੰਘ ਜੀ, ਪਾ ਦਿਓ ਮੁੰਦੀ, ਕਰਾ ਲਓ ਸਨੈਪ, ਕਰੀਏ ਫੋਟੋ। ਬਾਬਾ ਜੀ, ਤੁਸੀਂ ਵੀ ਨਾਲ ਆ ਜਾਓ, ਢੋਲੀ ਸਾਹਿਬ, ਬਾਬਾ ਸ਼ੇਖ ਜੀ, ਸ਼ੇਖ ਸਾਹਿਬ ਨਾਲ ਆਓ। ਪਿੰਡ ਦਾ ਮੇਲਾ ਵਾ, ਤਾਂ ਕਿ 2024 ਦੇ ਵਿੱਚ ਇਹ ਪਟਕਾ ਸਾਡੇ ਬਾਬਿਆਂ ਨੇ ਕਰਾਇਆ।
ਭਾਜੀ, ਅੰਕਲ ਜੀ, ਇੱਧਰ ਆਓ।
ਮੰਗਾ ਅਲੀ ਵਾਲ, ਮੰਗਾ ਅਲੀ ਜੀ, ਕਿਸੇ ਦੇ ਸ਼ਾਨ ਖਿਲਾਫ ਬੋਲਿਆ ਗਿਆ ਹੋਵੇ, ਮੈਂ ਮਾਫੀ ਚਾਹੁੰਦਾ ਹਾਂ। ਜਸਵਿੰਦਰ ਸਿੰਘ ਜੀ, ਜਸਵਿੰਦਰ ਕੋਈ ਨਹੀਂ, ਜਸਵਿੰਦਰ ਸਿੰਘ ਭਾਜੀ, ਭਾਜੀ, ਡੱਬੀ ਚੋਂ ਬਾਹਰ ਕੱਢੋ, ਮੁੰਦੀ ਤੇ ਬੁੜਕਦੀ ਪਈ ਸੀਗੀ। ਮੁੰਡੇ ਨੇ ਮਿੰਟ ਲਾਇਆ, ਮੁੰਦੀ ਤੇ ਬੁੜਕਣ ਡਈ ਸੀਗੀ। ਇੱਕ ਵਾਰੀ ਨਾਮ ਲੋਸ ਕੀਤਾ ਜੇ ਮੁੰਦੀ ਦਾ, ਤੇ ਮੁੰਦੀ ਡੱਬੀ ਚੋਂ ਬਾਹਰ ਬੁੜਕ ਬੁੜਕ ਕੇ ਡਿੱਗੀ। ਇਹ ਨਜ਼ਾਰਾ ਆਇਆ।
ਮੰਗਾ ਜੀ।
ਇਹ ਸਵਾਦ ਆ ਗਿਆ ਕੁਸ਼ਤੀ ਦਾ, ਤਾੜੀ ਮਾਰ ਦਿਓ ਪਿੰਡ ਵਾਲਿਓ।
ਭਾਈ।
ਭਾਈ, ਮੁੰਦੀ ਸੋਨੇ ਦੀ। ਇਹ ਮੁੰਦਰੀਆਂ ਆ ਵੇਖੋ, ਇਹ ਅੱਜ ਮੁੰਦਰੀ ਉਂਗਲ ਨੂੰ ਲਾ ਦਿਓ ਜੀ, ਉਂਗਲ ਨੂੰ ਲਾ ਦਿਓ। ਇਹ ਜਦੋਂ ਵੱਡਾ ਹੋਊਗਾ ਨਾ ਮਨਜੀਤ ਭਾਜੀ, ਇਹ ਮੁੰਡੇ ਨੇ ਕਿਹਾ ਮੈਂ ਉਦੋਂ ਇੰਨੇ ਸਾਲਾਂ ਦਾ ਸੀਗਾ ਤੇ ਉਦੋਂ ਫਿਰ ਮੁੰਦੀ ਦੌਲਤਪੁਰ ਢੱਡਿਆਂ ਦੇ ਵਿੱਚ ਪਈ। ਦੇਖੋ, ਕਲਿਆਣਪੁਰ ਤੋਂ ਮੁੰਦੀ ਆਈ ਚੱਲ, ਕਲਿਆਣਪੁਰ ਦੇ ਲਾਗੇ ਲਾਂਬੜਾ, ਲੱਲੀਆਂ, ਵਿਸ਼ੇਸ਼ਰਪੁਰ, ਉੱਗੀ, ਚਿੱਟੀ, ਸਾਰੇ ਪਿੰਡ ਛੱਡ ਕੇ, ਕਹਿੰਦੇ ਵੱਡੇ ਪਿੰਡ ਛੱਡ ਕੇ ਤੇ ਅੱਜ ਦੌਲਤਪੁਰ ਢੱਡਿਆਂ ਦੇ ਵਿੱਚ ਮੁੰਦੀ ਆਈ ਹੈ। ਮੰਗਾ ਤੇ ਸੀਆਂ ਆਪਣੇ ਪੈਸੇ ਲੈ ਜਾਵੇ, ਮਜੀਦੇ ਪਹਿਲਵਾਨ ਜੀ ਤੋਂ ਪ੍ਰਾਪਤ ਕਰਨਗੇ।
ਭਾਜੀ, ਮੰਗਾ ਲਾਈਨ ਚ ਕਰਾਓ।
ਸੀਆਂ।
ਹਾਂਜੀ।
ਤੇ ਨਾਲ ਸੁਖਵਿੰਦਰ ਪਹਿਲਵਾਨ ਆਪਣੇ ਮਾਨ ਸਤਿਕਾਰ ਜਿਹੜੇ ਪ੍ਰਾਪਤ ਕਰਦੇ ਨੇ, ਇਹ ਮਜੀਦੇ ਪਹਿਲਵਾਨ ਜੀ ਉਹਨਾਂ ਤੋਂ ਮੈਂ ਬੇਨਤੀ ਕਰਦਾ ਪਹਿਲਵਾਨਾਂ ਨੂੰ, ਸੋ ਬੇਨਤੀ ਹੈ ਕਿ ਉਹ ਮੰਨ ਆਪਣੇ ਪੈਸੇ।
ਛੋਟੀ ਲਾਈਨ ਚ ਕਰਾ ਦਿਓ। ਪਹਿਲਵਾਨ ਜੀ।
ਇਹਦੇ ਨਾਲ ਹੀ ਪਾਉਂਦੇ ਫਤਿਹ, ਪਾਈਏ ਫਤਿਹ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਵੀ ਸਿੰਘ ਸਾਊਂਡ ਸਰਵਿਸ ਵਾਲਿਆਂ ਦਾ ਧੰਨਵਾਦ ਹੈ। ਹਰ ਖੁਸ਼ੀ ਦੇ ਮੌਕੇ ਤੇ ਯਾਦ ਰੱਖੋ, ਵਿਆਹਾਂ ਸ਼ਾਦੀਆਂ ਲਈ ਯਾਦ ਰੱਖੋ। ਬੜੀ ਪਿਆਰੀ ਸਾਊਂਡ ਹੈ ਸਿੰਘ ਸਾਊਂਡ ਸਰਵਿਸ ਦੌਲਤਪੁਰ ਢੱਡਾ ਤੋਂ। ਮੇਰੇ ਵੱਲੋਂ ਸਾਰਿਆਂ ਨੂੰ ਫਿਰ ਤੋਂ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਲੱਖਾਂ ਦੇ ਦਾਤੇ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈ ਪੀਰਾਂ ਦੀ, ਜੈ ਮਸਤਾਂ ਦੀ।
ਸਤਿ ਸ਼੍ਰੀ ਅਕਾਲ।